ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਿੱਦਾਂ ਸਾਰੇ ਠੀਕ ਠਾਕ ਆ? ਲਓ ਜੀ, ਅੱਜ ਸ਼ਾਮਾਂ ਪੈ ਗਈਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ, ਠੀਕ ਠਾਕ ਹੋ ਜੀ?
ਹੂੰ ਅੱਜ ਹੈਗੀ ਆ ਦੋ ਤਰੀਕ।
ਤੇ ਅੱਜ ਹੈਗਾ ਆ ਲਖਵੀਰ ਦੀਦੀ ਉਹਨਾਂ ਦਾ ਬਰਥਡੇ।
ਹੂੰ
ਅਸੀਂ ਜਾਂਦੇ ਪਏ ਆ ਉਹਨਾਂ ਦੇ ਘਰ
ਸਵੇਰੇ ਆਪਾਂ ਬਣਾਏ ਪਰੌਂਠੇ, ਤੁਸੀਂ ਦੇਖ ਲਿਆ ਹੋਣਾ ਬਲੌਗ।
ਆਲੂਆਂ ਵਾਲੇ।
ਤੇ ਅੱਜ ਉਸੇ ਦਿਨ ਦਾ ਆਪਾਂ ਸ਼ੂਟ ਕਰਨ ਲੱਗੇ ਆ। ਸ਼ਾਇਦ ਇਹ ਕੱਲ੍ਹ ਨੂੰ ਸਵੇਰ ਨੂੰ ਪਊਗਾ ਬਲੌਗ ਜਾਂ ਰਾਤ ਨੂੰ ਟਾਈਮ ਲੱਗਾ ਰਾਤ ਨੂੰ ਪਾਉਣਾ ਹੈ, ਹਨਾ।
ਹੂੰ
ਤੇ ਆਪਾਂ ਜਾ ਰਹੇ ਆ ਭਾਜੀ ਕੇ ਘਰੇ, ਡਿਨਰ ਤੇ ਸੱਦਿਆ ਹੈ ਭਾਜੀ ਹੁਣੀ।
ਹੂੰ ਹਾਂਜੀ,
ਤੇ
ਤੇ ਸਾਰੇ ਜਣੇ ਵਿਸ਼ ਕਰਿਓ ਦੀਦੀ ਉਹਨਾਂ ਨੂੰ happy birthday.
ਹੂੰ Happy birthday to to ਗਿਆ ਸਾਰੇ ਜਣੇ।
ਆ ਸੁਣੀ ਲਿਆ, ਮੈਂ ਲਾ ਦਵਾਂ।
ਠੀਕ ਹੈ ਜੀ, ਬਾਕੀ ਉੱਥੇ ਪਹੁੰਚਦੇ ਆ।
ਮੈਂ ਲੈ ਆ ਫੜੋ ਫਿਰ।
ਸਾਡੇ ਉਹ ਬੰਦੇ ਤੁਰੇ ਉਹ ਦੋ ਜਣੇ, ਤਿੰਨ ਬੰਦੇ ਸਾਡੇ ਇੱਧਰ ਦੇਖੋ। ਤੇ ਭਾਈ ਦਾ ਘਰ ਆ ਦੇਖੋ, ਆਪਣਾ ਘਰ ਆ ਉਹ ਪਿੱਛੇ ਦਿਸਦਾ ਨਾ ਤੁਹਾਨੂੰ ਉਹ ਵਾਲਾ, ਤੇ ਭਾਈ ਦਾ ਘਰ ਆ ਉਹ ਉਹ ਭਾਜੀ ਘਰ ਆ। ਇੰਨੀ ਲਾਗੇ ਲਾਗੇ ਰਹਿੰਦੇ ਆ ਅਸੀਂ। ਕਈ ਵੇਲੇ ਬੰਦੇ ਕਹਿੰਦੇ ਕਿੱਥੇ ਰਹਿੰਦੇ ਆ, ਇੰਨੀ ਦੂਰ ਆ ਕਿੱਦਾਂ ਆ। ਉਹ ਭਾਈ ਦੀ ਬਾਈਕ ਖੜੀ ਆ ਉਹ ਵਾਲੀ। ਉੱਦਾਂ ਇੱਥੇ ਤਾਂ ਵਧੀਆ ਆ, ਦੇਖੋ ਕਿੰਨੇ ਸੋਹਣੇ ਸੋਹਣੇ ਬਣਾਏ ਹੋਏ ਘਰ ਲੋਕਾਂ ਨੇ, ਹਨਾ।
ਸਾਰਿਆਂ ਨੇ ਗੈਸ ਕੀਤਾ ਤੇ ਕਹਿੰਦੇ ਕਿ ਉਹ ਆ ਗਏ ਆ ਨਾ ਉਹਦੇ ਦੀਪੂ ਦੀ।
ਹੂੰ
ਸਾਰੇ ਸਾਰਿਆਂ ਵੱਲੋਂ, ਸਾਡੇ ਸਾਰਿਆਂ ਵੱਲੋਂ thank you, ਤੁਸੀਂ ਪਿਆਰ ਦਿੱਤਾ ਬਲੌਗ ਨੂੰ ਤੇ ਕਮੈਂਟ ਕੀਤੇ ਸੋਹਣੇ ਸੋਹਣੇ।
ਹੂੰ
Thank you ਜੀ ਸਾਰਿਆਂ ਦਾ। ਤੇ ਨਾਲੇ ਮੰਮੀ ਹੁਣ ਇੰਡੀਆ ਹੀ ਆ ਹੱਲੇ, ਹਜੇ ਨਹੀਂ ਆਏ।
ਹੂੰ ਮੰਮੀ ਹੁਣੀ ਅੜੀ ਆ।
ਤੇ ਤੁਹਾਨੂੰ ਸ਼ਾ- ਸ਼ਾਇਦ ਉਮੀਦ ਸੀਗੀ ਸ਼ਾਇਦ ਮੰਮੀ ਹੁਣੀ ਵੀ ਆਏ ਆ, ਪਰ ਮੰਮੀ ਹੁਣੀ ਹਜੇ ਨਹੀਂ ਆਏ ਹੈਗੇ।
ਦੇਖੋ ਪਰਮਾਤਮਾ ਚਾਹਿਆ ਜਲਦੀ ਮੰਮੀ ਹੁਣਾਂ ਨਾਲ ਮਿਲਾਂਗੇ।
ਤੇ ਸ਼ਾਇਦ ਜਲਦੀ ਮਿਲਾਂਗੇ। ਹਾਂ।
ਤੇ ਸਾਡਾ ਤਾਂ ਆਪ ਦਿਲ ਬਹੁਤ ਹੋਰ ਤਰ੍ਹਾਂ ਕਰਦਾ ਰਹਿੰਦਾ
ਹਮ
ਕਿੱਥੇ ਅਸੀਂ ਰੋਜ਼ ਹੀ ਵੀਡੀਓ ਬਣਾਈ ਦੀਆਂ ਸੀਗੀਆਂ ਮੰਮੀ ਹੁਣਾਂ ਨਾਲ ਲੈ ਕੇ,
ਹਮ
ਉਹ ਸਿਸਟਮ ਜਿਹਾ ਟੁੱਟ ਹੀ ਆ ਗਿਆ।
ਟੁੱਟ ਜਿਹਾ ਗਿਆ।
ਚਲੋ ਕੋਈ ਨਹੀਂ, ਪਰਮਾਤਮਾ ਜੋ ਕਰਦਾ ਵਧੀਆ ਕਰਦਾ। ਆਪਾਂ ਨੂੰ ਕੋਈ ਉੱਤੇ ਡੋਰਾਂ ਛੱਡੀਆਂ, ਸਾਰਾ ਕੁਝ ਉਹਨੇ ਕਰਨਾ।
ਉਹਨੇ ਸੋਚਿਆ ਹੀ ਹੋਣਾ ਕੁਛ ਨਾ ਕੁਛ। ਹਮ
ਚਲੋ ਠੀਕ ਹੈ, ਹੁਣ ਅਸੀਂ ਪਹੁੰਚ ਗਏ ਹਾਂ ਘਰੇ। ਹੁਣ ਦੇਖੋ ਭਾਈ ਘਰ ਆ ਗਿਆ ਤੇ ਦੂਸਰਾ ਕੈਮਰਾ ਮੈਂ ਔਨ ਕਰਦਾ।
Happy birthday to to, happy birthday to to, happy birthday, happy birthday, happy birthday to
ਇੱਧਰ ਨੂੰ ਇੱਧਰ ਮੂੰਹ ਕਰਕੇ ਕਹੋ ਨਾ, ਇੱਧਰ ਨੂੰ ਤੂੰ ਤੂੰ। ਹਾਂ ਜੀ, ਵਧਾਈਆਂ ਜੀ, ਵਧਾਈਆਂ ਜੀ ਜਨਮ ਦਿਨ ਦੀਆਂ।
ਅਸੀਂ ਆਪਸ ਵਿੱਚ ਕਿਸੇ ਨੂੰ ਪਤਾ ਲੱਗੇ ਕਿਹਦਾ ਬਰਥਡੇ।
to.
ਚਲੋ ਗਿਫਟ ਦੋ, ਚਲੋ।
ਇਹ ਦੇਣ ਲੱਗੀ ਸੀ। Thank you.
ਹੂੰ
ਓਹੋ, ਸੰਗ ਗਈ ਬੜੀ ਆਈ।
ਹਾਂਜੀ, ਤੁਹਾਡਾ ਜਨਮ ਦਿਨ ਆ, ਤੁਸੀਂ ਅੱਜ ਸਾਨੂੰ ਕੀ ਖਿਲਾ ਰਹੇ ਆ?
ਧੰਨਵਾਦ ਜੀ ਬਹੁਤ ਬਹੁਤ। ਹਾਂਜੀ, ਅੱਜ
ਕਿੱਦਾਂ ਦਾ ਮਹਿਸੂਸ ਹੋ ਰਿਹਾ ਏ ਦੱਸੋ?
ਮਹਿਸੂਸ ਹੋ ਰਿਹਾ ਹੁਣ ਕੋਈ।
ਸਾਨੂੰ ਸੱਦ ਕੇ ਕਿੱਦਾਂ, ਸੱਦ ਕੇ, ਛੱਡ ਕੇ ਨਹੀਂ, ਸੱਦ ਕੇ ਦੱਸੋ, ਸਾਨੂੰ ਸੱਦ ਕੇ ਕਿੱਦਾਂ ਦਾ ਮਹਿਸੂਸ
ਅੱਛਾ, ਸੱਦ ਗਏ,
ਸਾਰਕਾ ਪ੍ਰਾਪਤੀ।
ਹੋ ਰਿਹਾ?
ਇੱਕ ਪਾਸੇ ਤੇ ਇੱਕ ਪਾਸੇ ਕਰੀ ਜਾਂਦੇ, ਕਿਹਦਾ ਜਵਾਬ ਦਵਾਂ ਭਲਾ ਦੀ। ਮਹਿਸੂਸ ਬਹੁਤ ਵਧੀਆ ਹੋ ਰਿਹਾ ਆ। ਪਰਮਾਤਮਾ ਇਦਾਂ ਹੀ ਜਨਮ ਦਿਨ ਲਿਆਉਂਦਾ ਰਵੇ, ਇਦਾਂ ਗਿਫਟ
ਹਾਂ
ਹੂੰ ਹੂੰ
ਆਉਂਦੇ ਰਹਿਣ, ਸਾਰਿਆਂ ਨੂੰ ਸੱਦੀ ਜਾਈਏ।
ਹਾਂ, ਰੋਜ਼ ਹੀ ਜਨਮ ਦਿਨ ਹੋਵੇ।
ਸਾਰੇ ਖੁਸ਼ ਰਹੋ, ਤੁਹਾਡਾ ਬਹੁਤ ਬਹੁਤ ਮਿਹਰਬਾਨੀ।
ਹੂੰ ਤੁਹਾਡੀ ਮੰਮੀ ਦਾ ਜਨਮ ਦਿਨ ਹੈ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ?
ਇਹ ਵੀ ਜ਼ਿਆਦਾ ਸਵੇਰ ਦੀ ਐਕਸਾਈਟਮੈਂਟ ਆ।
ਹੈਂ, ਏਦਾਂ ਹੀ।
ਕਿੱਦਾਂ?
ਮੈਂ ਆਪਣਾ ਗਿਫਟ ਦੇਤਾ ਸੀ ਸਵੇਰੇ।
ਅੱਛਾ।
ਹਮ ਅੱਛਾ, ਗਿਫਟ ਬਹੁਤ
ਹੂੰ ਹੂੰ
ਹੋਰ ਕੁਛ?
ਵਧੀਆ ਦਿੱਤਾ ਮੇਰੀ ਧੀ ਨੇ।
ਮੈਨੂੰ ਪਤਾ ਆ ਕਿਹੜਾ ਦਿੱਤਾ ਆ।
ਹੂੰ
ਗਿਫਟ ਬਹੁਤ ਵਧੀਆ ਦਿੱਤਾ।
ਮੈਨੂੰ ਕੀ ਗਿਫਟ ਦੇਣਾ ਸੀ?
ਮਾੜਾ ਜਿਹਾ ਪਿਆ ਹੀ ਦੇ ਤਾਂ ਦਿੱਤਾ।
ਮੇਰਾ ਬਰਥਡੇ ਨਾ ਕੇ ਨਾ ਕੇ ਗਿਆ ਬਰਥਡੇ ਤੂੰ ਦਿੱਤਾ ਨਹੀਂ ਬਰਥਡੇ ਤੇ ਮੈਨੂੰ ਗਿਫਟ।
ਮੇਰਾ ਹਿਸਾਬ ਦਾ ਇੱਕ ਮਿੰਟ ਬੈਠੀ ਆ।
ਐ ਜੈ ਨੂੰ ਵੀ ਵਧਾਈਆਂ ਵੀ, ਸਾਡੇ ਪਰਿਵਾਰ ਚੋਂ ਸਾਰਿਆਂ ਚੋਂ ਲੰਬੇ ਨੂੰ ਵਧਾਈਆਂ, ਲੰਬੇ ਭਾਈ ਨੂੰ ਵਧਾਈਆਂ ਵੀ। ਹੈ ਜੈ, ਕਿੱਦਾਂ ਫੇ?
ਹਾਂਜੀ।
ਕਿਹੜੀ ਤੂੰ ਕੀ ਖੋਲਿਆ ਉਹ ਡ੍ਰੌਪਿੰਗ ਸ਼ਾਪਿੰਗ ਕੀ ਆ?
ਹਾਂਜੀ।
ਰੂਪੀ।
ਕੀ ਆ ਨਾ?
ਯੂਪੀ।
ਡਰੂਪੀ, ਡਰੂਪੀ ਬਈ, ਡਰੂਪੀ ਕਲੋਥਿੰਗ, ਡਰੂਪੀ ਕਲੋਥਿੰਗ ਦੇ ਇਹ ਓਨਰ ਆ।
ਯੈਸ।
ਦੇਖੋ, ਸਮਾਈਲ ਕਰਕੇ ਤਾਂ ਲਓ।
ਵਾਹ।
ਮੈਂ ਕੱਪੜੇ ਧੋ ਕੱਪੜੇ ਧੋਣ ਲੱਗਿਆ ਵਾ। ਮੈਂ ਕਿਹਾ ਕੋਟ ਪੈਂਟ ਇਹਦਾ ਅਸਲੀ ਯੂਨੀਫਾਰਮ ਆ।
ਨਹੀਂ ਵੀ ਏਦਾਂ ਅਸਲੀ ਅਸਲੀ ਨਹੀਂ ਕੱਪੜੇ ਦਿਖਾਉਣੇ ਏਦਾਂ, ਅਸਲੀ ਅਸਲੀ ਕੱਪੜੇ ਨਹੀਂ ਦਿਖਾਉਣੇ।
ਹਾਂ, ਲਓ ਵੀ ਬਣ ਰਹੀ ਹੈ ਤਲਾਪੀਆ, ਦੇਖੋ। ਆਹਾ,
ਮੈਂ ਕਿਹਾ ਤਾਜ਼ੀ ਤਾਜ਼ੀ ਫਰਾਈ ਕਰਦੀ, ਬਾਕੀ ਸਮਾਨ ਸਾਰਾ ਬਣ ਗਿਆ।
ਹੂੰ ਇਹ ਵੀ ਮੱਛੀ ਜਿਹੜੀ ਆ ਫਿਲੀਪੀਨ 'ਚ ਇਹ ਮੱਛੀ ਆਉਂਦੀ ਹੈ ਤਲਾਪੀਆ, ਇਹ ਫਰਾਈ ਕਰਕੇ ਬਹੁਤ ਜ਼ਿਆਦਾ ਸਵਾਦ ਬਣਦੀ ਹੈ।
ਮਾਮਾ ਕਰਕੇ ਬਰਥਡੇ ਕਾਹਦੇ ਲਿਆਵੇਗਾ? ਇਹਦੇ ਵਰਗੀਆਂ ਰੀਸਾਂ ਹੀ ਨਹੀਂ।
ਇਹ ਜਿਹੜਾ ਟੇਸਟ ਦਿੰਦੀ ਹੈ ਨਾ, ਹੋਰ ਕੋਈ ਮੱਛੀ ਮੈਂ ਕਿਹਾ ਦੁਨੀਆ ਤੇ ਹੈ ਹੀ ਨਹੀਂ।
ਨਹੀਂ।
ਜਿਹੜੀ ਇਹ ਟੇਸਟ ਹੈ ਨਾ, ਹੋਰ ਕਿਸੇ ਦਾ ਟੇਸਟ ਨਹੀਂ ਮੱਛੀ ਦਾ।
ਹਾਂ।
ਦੁਨੀਆ ਦੀਆਂ ਮੱਛੀਆਂ ਚੋਂ ਸਭ ਤੋਂ ਸਵਾਦ ਮੱਛੀ ਤਲਾਪੀਆ ਬਣਦੀ ਹੈ ਬਈ, ਸਾਡੇ ਹਿਸਾਬ ਨਾਲ, ਬਾਕੀ ਪਤਾ ਨਹੀਂ।
ਓਏ।
ਦੇਖੋ, ਹੂੰ ਇਹਨੂੰ ਪਰ ਹੌਲੀ ਹੌਲੀ ਇਦਾਂ ਕਰ ਦੇਣਾ ਤਾਂ ਬਣਨਾ।
ਮੈਂ ਕਿਹਾ
ਜੇ ਤੁਸੀਂ ਤੇਜ਼ ਫਲੇਮ ਤੇ ਬਣਾਉਂਗੇ ਤੇ ਲੂਹ ਹੋ ਜਾਂਦੀ ਆ ਤੇ ਟੇਸਟ ਨਹੀਂ ਇਹਦਾ ਵਧੀਆ ਆਉਂਦਾ।
ਫਾਦਰ ਸਾਹਿਬ ਨੇ, ਓ ਮਾਈ ਗॉड ਦੀਦੀ, ਅਹ, ਸਾਡੇ ਵੱਲੋਂ ਗਿਫਟ ਆ ਤੁਹਾਨੂੰ, ਛੋਟਾ
ਲਓ ਜੀ,
ਛੋਟਾ ਜਿਹਾ ਗਿਫਟ ਆ, ਹਾਂ, ਕਬੂਲ ਕਰਿਓ, ਕਬੂਲ ਕਰਿਓ।
ਲਓ ਬਈ, ਕਿੰਨਾ ਸੋਹਣਾ ਗਿਫਟ ਹੈ, ਬਹੁਤ ਸੋਹਣਾ ਗਿਫਟ ਆ।
ਹਾਂ ਬਾਜੀ, ਆਪਣਾ ਗਿਫਟ ਦਿਓ।
ਮਿਹਰਬਾਨੀ, ਸ਼ੁਕਰੀਆ ਬਹੁਤ। ਮਿਹਰਬਾਨੀ, ਸ਼ੁਕਰੀਆ। ਇਹ ਮਿਲਿਆ ਜੀ ਗਿਫਟ।
ਸੋਹਣਾ ਲੱਗਾ।
ਹੂੰ ਸੋਹਣਾ ਸੋਹਣਾ ਹੈ।
ਇਹਦੀ ਪੈਕਿੰਗ ਬਹੁਤ ਜ਼ਿਆਦਾ ਵਧੀਆ ਸੀਗੀ।
ਆਹਾਂ,
ਉਹ ਤੁਹਾਨੂੰ ਬਲੌਗ 'ਚ ਪਤਾ ਲੱਗ ਜਾਣਾ।
ਉਹ ਉਹ ਭਾਜੀ ਸਾਡੇ ਨੇ ਬਹੁਤ ਜ਼ਿਆਦਾ ਸੋਹਣੀ ਕੀਤੀ।
ਓਕੇ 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 ਓਕੇ।
ਮੇਰੇ
ਐ
ਅਮਰ ਓਕੇ ਕਰਦੇ ਫੋਨ ਮਾੜੇ, ਵੀਡੀਓ ਬਣਾਉਣੀ ਆ। ਅਮਰ ਓਕੇ ਕਰਦੇ ਫੋਨ।
ਹਾਈ
ਐ ਦੀਪੂ ਬੋਟੀ ਨਾਲ ਆਇਆ, ਦੀਪੂ ਬੋਟੀ ਨਾਲ ਆਇਆ।
ਯਾਰ, ਮੈਨੂੰ ਸੰਗ ਲੱਗੀ ਜਾਂਦੀ ਆ। ਮੈਂ ਤਾਂ ਆਪ ਬੜਾ ਹੈਰਾਨ ਆ ਭਰਾਵਾ, ਮੈਂ ਤਾਂ ਆਪ ਬੜਾ ਹੈਰਾਨ ਆ।
ਐ ਹੈ, ਬਹੁਤ ਹੈਰਾਨ ਹੋਇਆ। ਤੈਨੂੰ ਪਹਿਲਾਂ ਪਹਿਲਾਂ ਚੇਤਾ ਭੁੱਲਦਾ ਹੋਣਾ, ਮੈਂ ਇਕੱਲਾ ਹੀ ਆ, ਪਤਾ ਇੱਦਾਂ ਕਰਦਾ ਨਾ ਤਾਂ ਪਹਿਲਾਂ।
ਆ ਸਹੀ ਗੱਲ ਆ।
ਹੂੰ ਲੋ ਜੀ,
ਆਪਣੀ ਮਿਸਿਸ ਲੈ ਕੇ ਨਾਲ ਆਇਆ ਜੀ। ਆ ਜਾਓ, ਆ ਜਾਓ।
ਜੋੜੀ ਆਈ ਹੈ, ਰੁਕ ਜਾਓ ਤੇਲ।
ਤੇਲ ਤਾਂ ਜੋਣਾ ਆ
ਆ ਰਹੀ ਹੈ
ਓਏ ਤੇਲ
ਜਾ। ਭਾਈ ਕਹਿੰਦਾ ਪਹਿਲੇ ਆ ਜਾਓ, ਆ ਜਾਓ।
ਇਹ ਪਰੇ ਪਰੇ ਨਹੀਂ। ਇਹ ਸਾਰਿਕਾ ਤੂੰ ਇੱਧਰ ਆ।
ਸਰਕਾ, ਆ ਜਾ ਤੂੰ ਨਾਲ ਹੀ ਆ ਜਾ, ਤੂੰ ਵੀ ਐਂਟਰ ਕਰ ਲਈ ਤੇ।
ਸਾਕਾ ਛੱਡ ਤੇ ਜਾ।
ਵਾਓ,
ਜੋੜੀ ਆਈ ਹੈ ਸਾਡੇ ਪਹਿਲੀ ਵਾਰੀ। ਸਾਰਿਕਾ ਪਰੇ ਹੋ।
ਹੂੰ
Welcome ਜੀ ਤੁਹਾਡਾ ਬਹੁਤ ਬਹੁਤ।
ਨੌਨਸੈਂਸ ਬੇਬੀ ਕਹਿੰਦੀ।
ਇਹ ਬਾਹਰ ਆਏ ਤੁਸੀਂ, ਅਸੀਂ ਉਹ
ਆ ਜਾਓ, ਆ ਜਾਓ, ਮੁਬਾਰਕਾਂ ਜਨਮ ਦਿਨ ਗਏ। ਚਲੋ।
ਪਹਿਲਾਂ ਅਸੀਂ ਵਹੁਟੀ ਨੂੰ ਮਿਲ Welcome ਬਹੁਤ ਬਹੁਤ ਤੁਹਾਡਾ।
ਅਜੇ ਬੋਟੀ ਮਿਲਣਾ।
Thank you. ਹਾਂ, ਦੇਖੋ ਜੀ, ਆ ਗਈ ਹੈ ਸਾਡੀ ਦਰਾਣੀ।
ਤਰਾਣੀ ਆ ਗਈ, ਤਰਾਣੀ, ਤਰਾਣੀ ਆ ਗਈ, ਤਰਾਣੀ।
ਬੈਠੋ ਜੀ।
ਬੈਠੋ ਬੈਠੋ ਮੈਡਮ।
ਇੱਧਰ ਬੈਠੀ ਹੈ। ਹੈ ਨਹੀਂ ਤਾਂ ਇੱਕ ਦਿਨ ਤੇ ਰਾਤੋਂ ਰਾਤ ਹੀ ਭੁੱਲ ਗਏ।
ਤੁਸੀਂ ਨਰਵਸ ਕਰਦੇ।
ਹਾਂ, ਤੂੰ ਨਰਵਸ ਕਰੀ ਜਾਂਦਾ ਕੁੜੀ ਨੂੰ।
ਹੋਰ ਕੀ, ਗਲਤ ਬੰਦੇ ਆ।
ਲਓ ਜੀ, ਬੈਠੋ। ਐਚ ਚਮਚੀ ਦੇ ਦੋ। ਚਮਚੀ ਹੈਗੀਆਂ, ਓਹੋ, ਦਿਖੀਆਂ ਨਹੀਂ ਆ।
ਮਿਕਸ ਕਰ, ਮਿਕਸ ਕਰ, ਮਿਕਸ ਕਰ।
ਲਓ ਜੀ, ਟੇਸਟ ਕੀਤਾ ਜਾਊਗਾ।
ਇਹ ਸਵਾਦ ਆ, ਸਵਾਦ ਆ, ਸਵਾਦ ਆ। ਬਹੁਤ ਸਵਾਦ।
ਸਾਡੇ ਕੰਮ ਦੀ ਚੀਜ਼ ਆ।
ਟੂਨਾ।
ਇਹ ਇਹ ਚ ਮੱਛੀ ਥੋੜੀ ਆ।
ਇਹ ਚ ਮੱਛੀ।
ਟੂਨਾ ਮੱਛੀ ਪਾਈ ਆ।
ਸੈਲਡ, ਸੈਲਡ।
ਪਾਈਏ ਭਾਈ।
ਟੂਨਾ, ਟੂਨਾ।
ਮੱਛੀ ਉਹ ਤਲਾਪੀਆ। ਲਓ ਜੀ, ਆ ਚੱਕ ਟੱਕਣ ਟੱਕਣ ਜਾ। ਆਹ, ਓਹ, ਆ ਕੀ ਕਰਦੀ ਐ ਅੰਦਰ?
ਉਹਨੇ ਇਹ ਨਹੀਂ ਖਾ ਲੈਣੀ।
ਸਾਡੀਆਂ ਮੱਛੀਆਂ ਲਿਆਓ।
ਮੱਛੀ ਕੋ ਤਾਂ ਪੈਨ ਚੇਂਜ ਕਰਨਾ ਪੈ ਗਿਆ, ਨੌਨ ਸਟਿਕ ਹੀ ਨਹੀਂ ਸੀਗਾ, ਹੁਣ ਨੌਨ
ਹੂੰ ਲਓ ਜੀ, ਮੱਛੀ ਤਿਆਰ ਹੈ, ਹੁਣ ਆਪਾਂ ਬਹਿਣ ਲੱਗੇ ਆ, ਚੱਕ ਦਈਏ ਕੰਮ ਨੂੰ। ਬੈਠੋ ਬੈਠੋ ਜਲਦੀ ਜਲਦੀ।